ਹਾਂਜੀ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਈਡ ਤੇ ਕਰਾ ਦਿਓ। ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਡਰੱਗ ਦੇ ਖਿਲਾਫ ਇੱਕ ਵਾਰ ਛੇੜੀ ਗਈ ਹੈ, ਉਹਦੇ ਵਿੱਚ ਪੰਜਾਬ ਪੁਲਿਸ, ਅਹ, ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ amritsar ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ 'ਚ ਕੀਤੀਆਂ ਔਰ ਇਕੱਤੀ ਦਸੰਬਰ ਨੂੰ last day of the year ਜਿਹੜੀ ਉੱਨੀ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ, ਉਸੇ ਸਿਲਸਿਲੇ 'ਚ ਬੈਕਵਰਡ ਲਿੰਕੇਜ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ। ਉਹਨਾਂ ਤੋਂ ਸਾਢੇ ਤਿੰਨ ਕਿਲੋ ਹੈਰੋਇਨ ਤੇ ਦਸ ਰਾਉਂਡ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ। ਇਹ ਸਾਰਾ ਜਿਹੜਾ ਡਰੱਗ ਕਾਰਟਲ ਹੈ, ਇਹ ਮਨੂ ਮਨਾਵਾ ਇੱਕ ਹੈਗਾ ਯੂ ਐਸ ਏ ਦੇ ਵਿੱਚ ਬੈਠਾ, ਉਹ ਬੰਦਾ ਹੀ ਚਲਾ ਰਿਹਾ ਸੀ। ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ, ਰਿਕਵਰੀ ਹੋਈ ਸੀ ਉੱਨੀ ਕਿੱਲੋ ਦੀ, ਉਹਦੇ ਤੇਈ ਲੱਖ ਰੁਪਈਆ ਵੀ ਸੀ, ਡਰੋਨ ਦੇ ਪਾਰਟਸ ਵੀ ਮਿਲੇ ਸੀਗੇ। ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਬਾਈ ਕਿੱਲੋ ਔਰ ਵੈਪਨ ਵੀ ਸੱਤ ਸੀਗੇ ਪਹਿਲਾਂ, ਕੈਸ਼ ਵੀ ਸੀਗਾ, ਗੱਡੀ ਵੀ ਸੀਗੀ। ਹੁਣ ਇਹਦੇ ਟੋਟਲ ਦਸ ਅਰੈਸਟ ਹੋ ਚੁੱਕੀਆਂ ਤਿੰਨਾਂ ਨੂੰ ਪਾ ਕੇ। ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ ਡੀਸੀਪੀ ਪੰਧੇਰ ਸਾਹਿਬ, ਮਿਸਟਰ ਅਭਿਮਨਿਊ ਰਾਣਾ, ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈਏ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕ ਟਰੈਕ ਕੀਤੀ ਔਰ ਇੱਕ ਅੱਛੀ ਰਿਕਵਰੀ ਕੀਤੀ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਅਹ, ਇਹਨਾਂ ਦੇ ਹੋਰ ਲਿੰਕੇਜਸ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ। ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲਾਹੌਰੀ ਮੱਲ amritsar, ਅਨਮੋਲ ਏਲੀਅਸ ਲਾਲੂ ਤੇ ਸਰਬਜੀਤ, ਜਿਹੜੇ ਕਿ ਚਾਚਾ ਭਤੀਜਾ ਨੇ, ਰਾਂਝੇ ਦੀ ਹਵੇਲੀ amritsar ਦੇ ਰਹਿਣ ਵਾਲੇ ਆ। ਔਰ ਜੋ ਇਹਨਾਂ ਦੀ ਪੁ- ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਤਕਰੀਬਨ ਡੇਢ ਦੋ ਸਾਲ ਤੋਂ ਇਹ ਕੰਮ ਅਹ, ਹੀਰੋਇਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ
ਸਰ, ਲਾਸਟ ਐਸ ਰੋਡ ਦੇ ਪਾਸ ਮਿਲੇ ਸੀ, ਇਸ ਵਾਰ ਇਹਨਾਂ ਦੇ ਕੋਲ ਰੋਡ ਦੇ ਪਾਸ ਦੇ ਵਿੱਚ।
ਨਹੀਂ, ਅਜੇ ਤੱਕ ਇੰਨੀ ਰਿਕਵਰੀ ਹੋਈ ਹੈ ਜੀ। ਹੁਣ ਰਿਮਾਂਡ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ। ਉਹ ਥੋੜਾ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬਾਟਮ ਤੱਕ ਪਹੁੰਚਣ ਵਾਸਤੇ। ਇਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ, ਪਰ ਜਿਹੜੇ ਪਿਸਟਲ ਦੇ ਰਾਉਂਡ ਮਿਲਨੇ ਆ, ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ ਦਸ ਹੈਗੇ ਆ ਪੁਆਇੰਟ ਤਿੰਨ ਜ਼ੀਰੋ ਬੋਰ ਦੇ, ਜਿਹੜਾ ਚਾਈਨੀਜ਼ ਬੜਾ ਸਫਿਸਟੀਕੇਟਡ ਆਪਣਾ ਮਾਊਜ਼ਰ ਹੈ, ਔਰ ਨੌਂ ਐਮ ਐਮ ਵੀ ਬੜਾ ਹਾਈ ਕੈਲੀਬਰ ਤੇ ਅੱਛੇ ਪਿਸਟਲ ਇਹਨਾਂ ਤੋਂ ਪਿਛਲੀ ਵਾਰ ਮਿਲੇ ਸੀ, ਉਹਦੇ ਵੀ ਨੌ ਰਾਉਂਡ ਮਿਲੇ ਲਾਈਵ। That means ਕਿ ਲਗਾਤਾਰ ਜਿਹੜੀ ਆਰਮਸ ਤੇ ਡਰੱਗ ਦੋਨਾਂ ਦਾ ਨੈਕਸਸ ਤੇ ਕਾਰਟਲ ਬਣਿਆ ਹੋਇਆ ਔਰ ਇਹ ਇਕੱਲੀ ਨਾਰਕੋਟਿਕ ਨਹੀਂ ਹੈ, ਆਰਮਸ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਵ। ਦੇਖੋ, ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ, ਕੁਛ ਰਿਕਵਰੀਆਂ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ, ਤੇ ਇਹਨਾਂ ਦੇ ਕਾਫੀ ਲੰਬਾ ਨੈਟਵਰਕ ਹੈਗਾ ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋਲ ਆਈਆਂ, ਲੋਕ ਆਏ, ਉਹ ਸਾਰਾ ਅਸੀਂ ਉਹਦੇ ਵਿੱਚ ਆਪਣੇ ਸਕੈਨਰ 'ਤੇ ਰੱਖੀ ਹੋਈ ਹੈ ਗੱਲ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਤੇ ਸਾਢੇ ਬਾਈ ਕਿੱਲੋ ਤੋਂ ਉੱਪਰ ਜਾਣ ਦੀ ਉਮੀਦ ਹੈ, ਪਲੱਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ। ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਸਰਕਾਰੀ ਗੱਡੀ ਤੇ ਲਗਾਤਾਰ ਉਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ।
ਦੇਖੋ, ਅਜੇ ਤੱਕ ਤਾਂ ਉਹਨਾਂ ਤੋਂ ਜਿਹੜੀ ਗੱਡੀ ਮਿਲੀ ਹੈ ਆਪਾਂ ਉਹਨੂੰ ਮੰਨਾਂਗੇ, ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ, ਜਿਹੜੇ ਇਹਨਾਂ ਨੂੰ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ, ਉਹ ਕਿਹੜੇ ਸੀਗੇ, ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰ
ਇਹਨਾਂ ਤੇ ਕੋਈ ਗੱਲ ਪਰਚੇ ਨਹੀਂ
ਅਜੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ।
ਕਰਦੇ ਜੀ।
ਬਸ ਇਹ ਡੇਢ ਦੋ ਸਾਲ ਤੋਂ ਇਹੀ ਕੰਮ ਕਰ ਰਹੇ ਆ ਤੇ ਦੋਨੇ। ਹਾਂਜੀ, ਇਹ ਜੇ ਜਿਹੜਾ ਇਹ ਦੋ ਜਣੇ ਦੀ ਜਿਹੜਾ ਅਨਮੋਲ ਆ ਤੇਈ ਸਾਲ ਦਾ, ਇਹ ਯੰਗ ਬਿਲੋ ਤੀਹ ਨੇ ਸਾਰੇ ਔਰ ਬੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੀ ਜਿਹੜਾ ਯੰਗਸਟਰ ਇਸ ਕੰਮ ਤੇ ਲੱਗੇ ਹੋਏ।
ਕੰਮ ਦਾ ਫਿਊਚਰ
ਇਹ ਅਜੇ ਖਾਸ ਨਹੀਂ ਸੀਗਾ ਕਿ ਹੁਣ ਜਦੋਂ ਵੀਹ ਬਾਈ ਸਾਲ ਦਾ ਬੱਚਾ ਤਾਂ ਅਜੇ ਕੋਈ ਕੰਮ ਕੁਮ ਤਾਂ ਨਹੀਂ ਕਰ ਰਿਹਾ ਸੀ, ਮੈਨੂੰ ਲੱਗਦਾ ਇਸੇ 'ਚ ਹੀ ਉਹਨੇ ਬਾਹਰੋਂ ਮਿਸਗਾਈਡ ਕਰਤਾ ਇਹਨਾਂ ਨੂੰ। ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ ਔਰ ਬਾਹਰ ਚਲੇ ਜਾਂਦੇ ਆ, ਹਰੇਕ ਵਾਰ ਬਾਰ-ਬਾਰ ਆਪਣੀ ਰਿਕਵਰੀ ਤੇ ਆ ਰਿਹਾ ਕਿ ਜੇਲ੍ਹ ਕਨੈਕਸ਼ਨ, ਜੇਲ੍ਹ ਕਨੈਕਸ਼ਨ, ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ। ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ ਪੂਰੀ।
ਸਰ, ਕੀ ਫਾਈਨੈਂਸ਼ੀਅਲ ਕਿੰਨਾ ਕੁ ਲਾਲਚ ਸੀ ਉਹਨਾਂ ਨੂੰ ਕਿੰਨੇ ਪੈਸੇ ਮਿਲਦੇ?
ਵੈਸੇ ਦੇਖੋ, ਆਮ ਗੇੜੇ ਦੇ ਪੈਸੇ ਤੇ ਰਿਕਵਰੀਆਂ ਦਾ ਮਤਲਬ ਜਿਹੜੇ ਜਦੋਂ ਉਹਨਾਂ ਨੂੰ ਰਿਸੀਵ ਹੁੰਦੀਆਂ ਤੇ ਅੱਗੇ ਡਿਲੀਵਰ ਕਰਦੇ ਆ, ਉਸ ਚੀਜ਼ ਦੇ ਹੀ ਹੈਗੇ ਆ, ਤੁਹਾਨੂੰ ਪਤਾ ਹੀ ਹੈ ਸਾਰਾ ਉਹ ਨੈਟਵਰਕ ਚੱਲਦਾ।
ਪਾਕਿਸਤਾਨ ਦਾ ਕਿਹੜਾ ਬੰਦਾ ਇਨਵੋਲਵ?
ਹਾਂਜੀ, ਸ਼ਾਹ ਨਾਮ ਦਾ ਸਮਗਲਰ ਫਿਗਰ ਹੋਇਆ ਜੀ, ਮੰਨੂ ਦਾ ਹੀ ਕੰਟੈਕਟ ਹੈ ਔਰ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡ੍ਰੌਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ।
ਪਾਕਿਸਤਾਨ ਦਾ ਕਿਹੜਾ ਬੰਦਾ? ਸਰ, ਲਾਈਫ ਦੇ ਮਾਮਲੇ ਤੇ ਅੱਗੇ ਕਦੀ
ਚੱਲ ਰਹੀ ਹੈ ਜੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪਾਕਿਸਤਾਨ।
ਉਹਦਾ ਹਾਂ, ਨਹੀਂ, ਆਪਾਂ ਦੇਖੋ ਇਹ ਅਹ, ਤੁਸੀਂ ਦੇਖੋ ਕਿ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟੀਗੇਟ ਕਰਨ ਨੂੰ। ਇਕੱਤੀ ਨੂੰ ਆਪਾਂ ਇਹ ਉੱਨੀ ਕਿੱਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ ਅੱਠ ਤਰੀਕ ਦੇ ਵਿੱਚ ਹੈਗੇ ਆ। ਟਾਈਮ ਲੱਗ ਜਾਂਦਾ ਇਹਦੇ ਵਿੱਚ, ਕਿਉਂਕਿ ਅੱਜ ਕੱਲ੍ਹ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ ਹਨ। They are very using lot of technology, ਬੜੀ ਵਰਤਦੇ ਆ।
ਸਰ, ਇਹ ਡਿਲੀਵਰ ਕਿੱਥੇ ਕਰਨੀ ਸੀ? ਕਿੱਥੇ ਦੀ ਵੱਡੀ ਚੀਜ਼ ਨਾਲ
ਉਹ ਅਸੀਂ ਕਰ ਰਹੇ ਹਾਂ ਜੀ, ਉਹੀ ਤੁਹਾਡਾ ਜੇ ਪੈਸਾ ਹੁਣੀ ਸ਼ੇਅਰ ਕਰ ਦਿੰਦੇ, ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ, ਫਿਰ ਤੁਸੀਂ ਕਹਿਣਾ ਵੀ ਇੱਥੇ ਸਾਨੂੰ ਦੱਸਣ ਨੂੰ ਹੈ ਨਹੀਂ ਜੀ।
ਆਊਟ ਆਫ ਸਟੇਟ ਜਾਂ
ਉਹ ਪਤਾ ਕਰ ਰਹੇ ਹਾਂ ਜੀ ਹੁਣ, I will not comment.
ਸਰ, ਜੇਲ੍ਹਾਂ ਦੀ ਗੱਲ ਕਰਦੇ ਹਾਂ ਸਰ, ਲੁਧਿਆਣੇ ਵਿੱਚ ਰੀਜਨ ਲਾਇ ਗਈ ਹੈ ਜੇਲ੍ਹ ਅੰਦਰ। ਉਸ ਤੋਂ ਬਾਅਦ ਅਹ, ਪੰਜਾਬ ਸਰਕਾਰ ਨੇ ਇੱਕ ਆਰਡਰ ਜਾਰੀ ਕੀਤਾ ਹੈ, ਉਸ ਵਿੱਚ ਕਿਹਾ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਨੈਟ ਲਗਾਏ ਜਾਣਗੇ। Amritsar ਦੀ ਜੇਲ੍ਹ ਦਾ ਕੋਈ ਪ੍ਰਸਤਾਵ ਆਉਂਦਾ ਹੈ ਕਿ ਕਿੰਨਾ ਕੁ ਨੈਟ ਲੱਗੇ ਜਾ ਸਕਦਾ ਹੋਵੇਗਾ ਤੇ ਕੋਈ ਦਬਾਅ ਵਿੱਚ ਕਰਨ ਜਾ ਰਿਹਾ ਕੋਈ
ਦੇਖੋ, ਇਹ ਵੈਸੇ ਇਹ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ, ਪਰ ਜਿਸ ਦਿਨ ਜੇਲ੍ਹ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ, ਉਸ ਦਿਨ ਉਹਨਾਂ ਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ੍ਹ ਸੁਪਰਡੈਂਟ ਸਾਹਿਬ ਵੀ ਸੀ। ਮੈਂ ਉਹਨਾਂ ਨੂੰ ਸਪੈਸ਼ਲ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਨੈਟ ਆਪਾਂ ਲਾਈਏ। ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ, ਉਹਦੇ ਨਾਲ ਅਹ, ਜਿਹੜੀ ਰੀਚ ਖਤਮ ਹੋ ਜਾਂਦੀ ਹੈ ਥਰੋਇੰਗ ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੇ ਵੀ ਸਿਕਿਉਰਿਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ। ਤੋ ਮੈਨੂੰ ਇਹ ਐਗਜ਼ੈਕਟ ਨਹੀਂ ਪਤਾ ਕਦੋਂ ਕਰਨਗੇ, ਬਟ ਡੈਫੀਨੇਟਲੀ ਸਾਡੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ।
ਅੱਗੇ ਕੋਈ ਐਸਾ ਕੋਈ ਹੋਰ ਕੰਮ
ਹੈਗੀ, ਇਹ ਕਰ ਰਹੇ ਹਾਂ ਜੀ ਆਪਾਂ, ਉਹ ਸਾਰੇ we'll share with you. Thank you ਜੀ, thank you.